ਕਿ ਕੋਈ ਵੀ ਚੇਤੇ ਕਰੇ ਗੁਰੂ ਤੇਗ ਬਹਾਦਰ ਸਾਹਿਬ ਨੂੰ। ਇਹ ਨਹੀਂ ਕਿ ਸੋਲਾਂ ਸੌ ਪਚੱਤਰ ਤੋਂ ਬਾਅਦ ਉਹ ਉਹ ਸਪਿਰਚੁਅਲ ਤਾਕਤ ਖਤਮ ਹੋ ਗਈ। ਨਹੀਂ ਪਿਆਰਿਓ, ਜੇ ਖਤਮ ਹੋ ਜਾਂਦੀ ਤੇ ਚਾਂਦਨੀ ਚੌਂਕ 'ਚ ਨਿਸ਼ਾਨ ਨਹੀਂ ਸੀ ਝੂਲਣਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਰੂਹਾਨੀਅਤ ਦਾ ਔਰਾ ਜਿੰਨੀ ਦੇਰ ਫਰਕ ਇੰਨਾ ਕਿ ਬੰਦਾ ਅੰਦਰ ਥੋੜਾ ਜਿਹਾ ਟਿਊਨਿੰਗ 'ਚ ਲੈ ਆਵੇ, ਭਟਕਦੇ ਮਨ ਨੂੰ ਥੋੜਾ ਜਿਹਾ ਇਕਾਗਰ ਕਰ ਲੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਇੱਥੇ ਉਹਨਾਂ ਜਪ ਦਾ ਪਾਠ ਕੀਤਾ, ਜਲਾਦ ਨੇ ਤਲਵਾਰ ਚਲਾਈ। ਕਈ ਬਜ਼ੁਰਗ ਇੰਤਜ਼ਾਰ 'ਚ ਬੈਠੇ ਸਨ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਉਣਗੇ, ਉਹਨਾਂ ਦੀ ਸੇਵਾ ਕਰਾਂਗੇ, ਉਹ ਉਹਨਾਂ ਦੀ ਉਹਨਾਂ ਦੇ ਚਰਨ ਪਰਸਾਂਗੇ। ਹਾਂ, ਇੱਥੇ ਸੀਸ ਭਾਈ ਸਾਹਿਬ ਭਾਈ ਜੈਤਾ ਜੀ ਨੇ ਚੁੱਕ ਲਿਆ। ਮੈਂ ਉਸ ਦਿਨ ਕਿਹਾ ਜਿਹੜੇ ਭਾਈ ਜੀਵਨ ਸਿੰਘ ਜੀ ਬਣੇ, ਇਹਨਾਂ ਬਾਰੇ ਦੋ ਗੱਲਾਂ ਨੇ। ਇੱਕ ਯਾਦ ਰੱਖਿਓ, ਭਾਈ ਜੈਤਾ ਜੀ ਦੀ ਬਾਣੀ ਹੈ ਜੀ। ਮੈਂ ਉਹਨਾਂ ਦੀ ਪਟਿਆਲਾ ਯੂਨੀਵਰਸਿਟੀ ਨੂੰ ਰਚਨਾ ਛਾਪੀ, ਜਿਵੇਂ ਭਾਈ ਗੁਰਦਾਸ ਸਾਹਿਬ ਦੀਆਂ ਰਚਨਾਵਾਂ ਨੇ ਨਾ, ਇਸੇ ਤਰ੍ਹਾਂ ਭਾਈ ਜੈਤਾ ਜੀ ਬਹੁਤ ਮਹਾਨ ਕਵੀ ਸਨ, ਭਾਈ ਜੀਵਨ ਸਿੰਘ ਜੀ। ਕੁਝ ਵਿਦਵਾਨ ਕਹਿੰਦੇ ਆ ਜੀ ਚਮਕੌਰ ਦੀ ਗੜੀ ਸਥਾਨ ਹੀ ਬਣਾਇਆ, ਮੈਂ ਕਿਸੇ ਤਰਕ 'ਚ ਨਹੀਂ ਪੈਣਾ, ਪਰ ਉਂਝ ਜ਼ਿਆਦਾਤਰ ਕਿਹਾ ਜਾਂਦਾ ਹੈ ਕਿ ਭਾਈ ਜੀਵਨ ਸਿੰਘ ਜੀ ਅੰਮ੍ਰਿਤ ਛਕਣ ਤੋਂ ਬਾਅਦ ਸਤਿਗੁਰਾਂ ਦੀ ਚਰਨ ਸ਼ਰਨ 'ਚ ਰਹੇ। ਜਦੋਂ ਛੇ ਪੋਹ ਨੂੰ ਕਾਫਲਾ ਚੱਲਿਆ ਤੇ ਜਿਹੜਾ ਟਿੱਬੀ ਸਾਹਿਬ ਸਥਾਨ ਕੀਰਤਪੁਰ ਸਾਹਿਬ ਨੇੜੇ, ਉੱਥੇ ਭਾਈ ਜੀਵਨ ਸਿੰਘ ਜੀ ਇੱਕ ਪਹਿਰ ਲਗਾਤਾਰ ਬਿਨਾਂ ਰੁਕਿਆਂ ਤਿੰਨ ਘੰਟੇ ਜੀ ਲਗਾਤਾਰ ਉਹਨਾਂ ਜੰਗ ਕੀਤਾ। ਉਹਨਾਂ ਨੇ ਕਿਰਪਾਨ ਪੱਖੋਂ ਕਿਸੇ ਨੇੜੇ ਨਹੀਂ ਲੱਗਣ ਦਿੱਤਾ। ਫਿਰ ਦੂਰੋਂ ਭਾਈ ਜੀਵਨ ਸਿੰਘ ਦੇ ਮੱਥੇ 'ਚ ਗੋਲੀ ਮਾਰੀ ਗਈ। ਉੱਥੇ ਫਿਰ ਭਾਈ ਸਾਹਿਬ ਸ਼ਹੀਦ ਹੁੰਦੇ ਆ ਜਦੋਂ ਸਤਿਗੁਰੂ ਆ ਰਹੇ ਕਾਫਲਾ ਲੈ ਕੇ। ਭਾਈ ਜੀ ਜੈਤਾ ਜੀ ਇੱਥੇ ਨੇ ਜੀ। ਇਹਨਾਂ ਦੇ ਪਿਤਾ ਦਾ ਨਾਮ ਬਾਬਾ ਸਦਾਨੰਦ ਸੀ ਜੀ। ਇਹਨਾਂ ਦੀ ਮਾਤਾ ਦਾ ਨਾਮ ਮਾਤਾ ਪ੍ਰੇਮੋ ਸੀ। ਕਦੀ ਟਮਾ ਸਮਾਂ ਮਿਲਿਆ ਮੈਂ ਡਿਟੇਲ ਨਾਲ ਇਹਨਾਂ ਦੀ ਰਚਨਾ ਤੇ ਇਹਨਾਂ ਦੇ ਜੀਵਨ ਸੰਬੰਧੀ, ਕਿਉਂਕਿ ਸੀ ਉਹ ਮੈਂ ਪਿੱਛੇ ਸੁਣਾਇਆ ਵੀ ਸੀ ਕਈ ਸਾਲ ਪਹਿਲਾਂ। ਅਸੀਂ ਕਹਿੰਦੇ ਹਾਂ ਦਿੱਲੀ ਤੋਂ ਸੀਸ ਚੁੱਕਿਆ, ਭਾਈ ਜੈਤਾ ਜੀ ਅਨੰਦਪੁਰ ਪਹੁੰਚ ਗਏ। ਐਵੇਂ ਪਹੁੰਚ ਗਏ? ਸੱਤ ਦਿਨ ਨੇ, ਸੱਤਵੇਂ ਦਿਨ ਸੰਸਕਾਰ ਹੁੰਦਾ ਪਿਆ ਸੀਸ ਦਾ। ਪਿਆਰੋ, ਉਸ ਸਿੱਖ ਦੀ ਘਾਲਣਾ ਨੂੰ ਜ਼ਰੂਰ ਚੇਤੇ ਕਰੀਏ। ਸੱਚੀ ਮੈਂ ਕਹਿੰਦਾ ਲੋਕ ਭੱਜ ਜਾਂਦੇ ਆ ਦੁੱਖ ਵੇਲੇ ਜੀ। ਆ ਦੋ ਸਾਲ ਤਿੰਨ ਸਾਲ ਪਹਿਲਾਂ ਕਰੋਨੇ ਨੇ ਲੋਕਾਂ ਸਾਹਮਣੇ ਤਸਵੀਰ ਰੱਖ ਦਿੱਤੀ, ਉਹ ਲੋਕੋ ਮਰਨਾ ਤੁਸਾਂ ਕੱਲਿਆਂ ਕੱਲਿਆਂ ਜਿੱਥੇ ਕੋਈ ਕਿਸੇ ਦਾ ਨਹੀਂ ਜੇ। ਇਹ ਸੱਚ ਹੈ ਨਾ? ਲੋਕ ਛੱਡ ਛੱਡ ਕੇ ਭੱਜੇ। ਮੈਂ ਕਹਿੰਦਾ ਏਡਾ ਵੱਡਾ ਕੀਰਤਨੀਆਂ ਭਾਈ ਨਿਰਮਲ ਸਿੰਘ ਵਰਗਾ ਹੋਏ, ਇੰਨੇ ਲੋਕ ਬੁਝਦਿਲ ਤੇ ਡਰਪੋਕਲ ਨਿਕਲੇ, ਉਹਦਾ ਸੰਸਕਾਰ ਵੀ ਕਰਨ ਨੂੰ ਥਾਂ ਨਾ ਦਿੱਤੀ। ਨਹੀਂ, ਇਹ ਦੁਨੀਆ ਦੁਨੀਆ ਦੀ ਤਸਵੀਰ ਹੈ ਨਾ। ਭਾਈ ਜੈਤਾ ਜੀ ਉਸ ਇਕੱਠ ਸਨ, ਭਾਈ ਊਦਾ ਜੀ, ਭਾਈ ਨਨਵਾ ਦਾ ਜ਼ਿਕਰ ਕੀਤਾ ਜਾਂਦਾ। ਉਹਨੇ ਇੱਕੋ ਪ੍ਰਣ ਕੀਤਾ ਸੀ, ਸੱਚੇ ਬਾਦਸ਼ਾਹ ਤੁਸੀਂ ਮੈਨੂੰ ਸਮਰੱਥਾ ਦਿਆ ਜੇ, ਤੇ ਸੱਚੀ ਗੁਰੂ ਤੇਗ ਬਹਾਦਰ ਸਾਹਿਬ ਬੜੇ ਦਿਆਲੂ ਨੇ, ਉਹ ਸਮਰੱਥਾ ਦਿੰਦੇ ਆ। ਮੈਂ ਇਸੇ ਕਰਕੇ ਕਿਹਾ ਕਿ ਕਛੂ ਨਾ ਹੋਵਤ ਉਪਾਇ ਹੈ, ਤੇ ਫਿਰ ਅੱਗੇ ਕਹਿੰਦੇ ਵੀ ਆ ਬਲ ਹੋਵਾ ਬੰਧਨ ਛੁੱਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮੀ ਹੋਤ ਸਹਾਇ। ਇੱਥੋਂ ਫਿਰ ਭਾਈ ਸਾਹਿਬ ਨੇ ਸੀਸ ਚੁੱਕਿਆ। ਜਿੰਨੀ ਕੁ ਜਾਣਕਾਰੀ ਮੈਨੂੰ ਪੁਰਾਣੇ ਗ੍ਰੰਥਾਂ ਚੋਂ ਮਿਲੀ, ਪੁਰਾਣੇ ਗ੍ਰੰਥ ਵੀ ਘੱਟ ਬੋਲਦੇ ਆ, ਜਿਹੜੀ ਨਵਿਆਂ ਨੇ ਖੋਜ ਕੀਤੀ, ਉਹਨੇ ਫਿਰ ਸੀਸ ਗੁਰਦੇਵ ਦਾ ਆਪਣੇ ਸੀਨੇ ਨਾਲ ਲਾਇਆ। ਉਹ ਮੈਂ ਫਿਰ ਬੇਨਤੀ ਕਰਾਂਗਾ, ਕਿਹੋ ਜਿਹਾ ਜਜ਼ਬਾਤ ਲੈ ਕੇ ਤੁਰਿਆ ਭਾਈ ਸਾਹਿਬ ਦੇ ਮਨ 'ਚ ਹੈ ਕਿ ਗੁਰਦੇਵ ਦਾ ਸੀਸ ਉਹਨਾਂ ਦੇ ਪੁੱਤਰ, ਉਹਨਾਂ ਦੀ ਮਾਂ ਤੇ ਉਹਨਾਂ ਦੀ ਪਤਨੀ ਕੋਲ ਮੈਂ ਜ਼ਰੂਰ ਪਹੁੰਚਾਉਣਾ ਹੈ। ਇਹ ਸੀਸ ਗੁਰੂ ਕੀ ਮਣੀ ਮੋਤੀ ਹੈ, ਇਹ ਖਜ਼ਾਨਾ ਮੈਂ ਰੁਲ ਨਹੀਂ ਦੇਣਾ ਚੌਂਕ 'ਚ। ਆਪਣੀ ਜਿੰਦ ਜੋਖਮ 'ਚ ਪਾ ਕੇ ਉਹ ਜਰਨੈਲੀ ਸੜਕ ਨੂੰ ਛੱਡ ਕੇ ਤੁਰੇ। ਪਿਆਰਿਓ, ਉਹ ਸੀਸ ਗੰਜ ਤੋਂ ਰਾਤ ਨੂੰ ਤੁਰਿਆ ਭਾਈ ਸਾਹਿਬ ਭਾਈ ਜੈਤਾ ਜੀ ਤੁਰੇ। ਜੋ ਜਿੰਨੀ ਖੋਜ ਹੁਣ ਬਾਗਪਤ ਸਥਾਨ ਬਣ ਵੀ ਰਿਹਾ, ਪਹਿਲਾ ਪੜਾਅ ਉਹਨੇ ਬਾਗਪਤ ਕੀਤਾ। ਉੱਥੇ ਮੁਸਲਮਾਨ ਸ਼ੇਖ ਵਾਹੂਦੀਨ ਉਹਦੇ ਉਹਦੇ ਤਕੀਏ ਵਿੱਚ ਰਿਹਾ, ਸਵੇਰ ਤੱਕ ਥੱਕ ਗਏ ਭਾਈ ਸਾਹਿਬ। ਉਹ ਵਾਹੂਦੀਨ ਬੜਾ ਖੁੱਲ੍ਹ ਦਿਲਾ ਸੀ। ਉਹਨੇ ਕਿਹਾ ਤੂੰ ਕੌਣ? ਭਾਈ ਸਾਹਿਬ ਬਿਲਕੁਲ ਨਹੀਂ ਲੁਕਾਇਆ। ਉਹ ਕਹਿੰਦਾ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਉਹ ਕਹਿੰਦਾ ਮੈਂ ਕੋਈ ਸੁਣਿਆ ਦਿੱਲੀ 'ਚ ਕੁਝ ਹੋਇਆ ਹੈ, ਕਿਉਂਕਿ ਇਹ ਅੱਜ ਦੀ ਤਰ੍ਹਾਂ ਖਬਰਾਂ ਨਹੀਂ ਸਨ। ਕਹਿੰਦਾ ਕੀ ਹੋਇਆ? ਕਹਿੰਦਾ ਪਾਪ ਹੋਇਆ ਉੱਥੇ, ਇਸ ਹਕੂਕਮ ਹਕੂਮਤ ਦੀ ਜੜ ਪੱਟੀ ਜਾਣੀ ਹੈ। ਮੈਨੂੰ ਪਤਾ ਲੱਗਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਤਲ ਕਰ ਦਿੱਤਾ। ਭਾਈ ਜੈਤਾ ਜੀ ਦੇ ਮਨ ਚ ਆਇਆ ਬੰਦਾ ਗੁਰੂ ਸ਼ਰਧਾਲੂ ਹੈ। ਉਹਨਾਂ ਕਿਹਾ ਮੈਂ ਸਤਿਗੁਰਾਂ ਦਾ ਸੀਸ ਲੈ ਕੇ ਆਇਆ। ਉੱਥੇ ਫਿਰ ਕ੍ਰਿਸ਼ਨਪਾਲ ਹਿੰਦੂ ਵੀਰ ਦੇ ਘਰ ਭਾਈ ਸਾਹਿਬ ਨੂੰ ਪ੍ਰਸ਼ਾਦਾ ਛਕਾਇਆ ਗਿਆ ਸਵੇਰੇ। ਉੱਥੇ ਥੋੜਾ ਜਿਹਾ ਢੋਲ ਆਉਂਦੇ ਆ, ਦਿਨ ਚੜ੍ਹਦਾ, ਫਿਰ ਉਹ ਸੀਸ ਲਪੇਟ ਕੇ ਚੱਲਦੇ ਆ। ਪਿਆਰਿਓ ਅੱਸੀ ਮੀਲ ਦੇ ਕਰੀਬ ਕਹਿ ਲਈਏ ਆਪਾਂ, ਚਲੋ ਗਿਣਤੀ ਮਿੰਤੀ ਨਹੀਂ, ਵਿੱਚੋਂ ਵਿੱਚ ਤੁਰਦੇ ਰਹੇ। ਉਹ ਫਿਰ ਤਰਾਵੜੀ ਪਹੁੰਚਦੇ ਆ। ਇੰਨਾ ਵੱਡਾ ਸਫ਼ਰ, ਰਸਤੇ 'ਚ ਪੜਾਅ ਕੁਝ ਵੈਸੇ ਵੀ ਕਿਹਾ ਜਾਂਦਾ ਜਿਹੜਾ ਤੁਹਾਡੇ ਆਪਣੇ ਬਾਹਰ ਨਹੀਂ ਆਪਣਾ ਵੱਡ ਖਾਲਸਾ ਜਿੱਥੇ ਆ ਮੋਰਚਾ ਲੱਗਾ ਸੀ, ਇੱਥੇ ਵੀ ਮੈਂ ਇੱਕ ਸਰੋਤ ਕਹਿ ਰਿਹਾ ਵੀ ਇੱਥੇ ਪੜਾਅ ਕੀਤਾ, ਪਰ ਮੈਂ ਜੋ ਸਥਾਨ ਬਣੇ ਨੇ ਭਾਈ ਸਾਹਿਬ ਤਰਾਵੜੀ ਪਹੁੰਚੇ, ਸੰਧਿਆ ਪੈ ਚੁੱਕੀ ਸੀ, ਪਰ ਉਹ ਮਹਾਰਾਜ ਦੇ ਸੀਸ ਨੂੰ ਸੀਨੇ ਨਾਲ ਲਾਈ ਗਏ। ਉੱਥੇ ਪਹੁੰਚੇ ਤੇ ਮਨ ਚ ਆਇਆ ਥੱਕ ਗਿਆ ਵਾਂ, ਹਨੇਰਾ ਪੈ ਗਿਆ, ਝਾੜੀਆਂ ਦੇ ਲਿਓ ਗਏ। ਉੱਥੇ ਕੱਪੜੇ ਧੋ ਕੇ ਧੋਬੀ ਲੰਘਿਆ। ਉਹਨੇ ਦੇਖਿਆ ਕੋਈ ਇਨਸਾਨ ਹੈ। ਪੁੱਛਦਾ ਜੀ ਤੁਸੀਂ ਕੌਣ ਹੋ ਹਨੇਰੇ 'ਚ? ਭਾਈ ਜੈਤਾ ਕਹਿੰਦਾ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ, ਮੈਂ ਗੁਰੂ ਨਾਨਕ ਨਾਮ ਲੇਵਾ ਸਿੱਖ ਹਾਂ। ਭਾਈ ਦੇਵਾ ਰਾਮ ਦਾ ਨਾਮ ਸੀ ਧੋਬੀ ਦਾ। ਕਹਿੰਦਾ ਮੈਂ ਵੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ, ਕਿੱਥੋਂ ਆਇਆ? ਕਹਿੰਦਾ ਮੈਂ ਦਿੱਲੀੋਂ ਆਇਆ ਤੇ ਅਨੰਦਪੁਰ ਸਾਹਿਬ ਜਾਣਾ ਹੈ। ਕਹਿੰਦਾ ਫਿਰ ਝਾੜੀਆਂ 'ਚ ਕਿਉਂ ਆ ਮੇਰੇ ਘਰ? ਮਨ ਸੇ ਵੀ ਕੁਛ ਵਾਪਰ ਨਾ ਜਾਏ। ਉਹ ਕਹਿੰਦਾ ਮੈਂ ਮਹਾਰਾਜ ਨੂੰ ਸੁਨੇਹਾ ਘੱਲਣਾ ਗੁਰੂ ਤੇਗ ਬਹਾਦਰ ਸਾਹਿਬ ਨੂੰ, ਤੇ ਤੂੰ ਚੱਲਣਾ ਹੈ, ਕਿਉਂਕਿ ਮੈਂ ਕਿਹਾ ਉਹ ਇਸ ਤਰ੍ਹਾਂ ਖਬਰਾਂ ਅੱਗੇ ਜਾਂਦੀਆਂ ਥੋੜਾ ਸਾਂ। ਭਾਈ ਜੈਤੇ ਦਾ ਮਨ ਭਰ ਆਇਆ ਵੀ ਕਿੱਥੇ ਤੂੰ ਸੁਨੇਹਾ ਘੱਲਣ।
ਹੈ। ਜਿਹੜਾ ਤੁਸੀਂ ਸਮਾਨ ਲਪੇਟਿਆ? ਕਹਿੰਦਾ ਨਹੀਂ, ਇਹ ਥੱਲੇ ਰੱਖਣ ਵਾਲਾ ਨਹੀਂ। ਕਹਿੰਦਾ ਹੈ ਕੀ? ਕਹਿੰਦਾ ਅੰਦਰ ਆ ਜਾਓ। ਕੱਚੀ ਦੀ ਉਹਦੀ ਕੁੱਲੀ ਸੀ, ਦੀਵਾ ਬਲਦਾ ਸੀ। ਉਹਨੇ ਇੱਕ ਇੱਕ ਕੱਪੜੇ ਦੀ ਤਹਿ ਖੋਲੀ, ਕੁਛ ਨਹੀਂ ਬੋਲਿਆ, ਪਰ ਮਹਾਰਾਜ ਦਾ ਸੀਸ ਉਹਨੇ ਦਿਖਾ ਦਿੱਤਾ। ਭਾਈ ਦੇਵਾ ਰਾਮ ਸੱਚਮੁੱਚ ਬੁਰਾਗ ਵਿੱਚ ਚਲਾ ਗਿਆ। ਉਹਨੇ ਫਿਰ ਬੋਲਿਆ ਨਹੀਂ, ਕੱਪੜਾ ਵਿਛਾ ਦਿੱਤਾ ਮੰਜੀ ਤੇ, ਹਜ਼ੂਰ ਦਾ ਸੀਸ ਰੱਖਿਆ ਤੇ ਖਲੋ ਕੇ ਕਹਿੰਦਾ, ਸੱਚੇ ਪਾਤਸ਼ਾਹ ਤੁਹਾਡੀ ਦੀਦਾਰ ਕਰਨੇ ਸਨ, ਆਏ ਹੋ ਤੇ ਕਿਸ ਰੂਪ ਵਿੱਚ ਆਏ ਹੋ, ਮੈਂ ਤਾਂਘ ਲੈ ਕੇ ਬੈਠਾ ਸਾਂ। ਉੱਥੇ ਭਾਈ ਸਾਹਿਬ ਨੂੰ ਉਹਨੇ ਜਲ ਪਾਣੀ ਛਕਾਇਆ ਤੇ ਭਾਈ ਜੈਤਾ ਜੀ ਬਿਲਕੁਲ ਉਸ ਮੰਜੇ ਦੇ ਪੈਂਦ ਵਾਲੇ ਪਾਸੇ ਲੰਮੇ ਪੈ ਗਏ ਜਿੱਥੇ ਸੀਸ ਪਿਆ ਹੋਇਆ, ਬਿਲਕੁਲ ਖੱਬੇ ਸੱਜੇ ਨਹੀਂ ਗਏ। ਪਹਿਲਾਂ ਢੋਲ ਲਾ ਕੇ ਬੈਠੇ ਰਹੇ ਵੀ ਮੈਂ ਜਾਗਦਾ ਰਵਾਂ, ਪਰ ਉਹਨਾਂ ਕਿਹਾ ਤੁਸੀਂ ਆਰਾਮ ਕਰ ਲਓ। ਸਵੇਰੇ ਦਿਨ ਚੜ੍ਹੇ, ਉਹਨੇ ਚਾਦਰ ਦਿੱਤੀ ਧੋਬੀ ਨੇ, ਕਹਿੰਦਾ ਬਸ ਆਹ ਭੇਟਾ ਸੀ ਗੁਰੂ ਤੇਗ ਬਹਾਦਰ ਸਾਹਿਬ ਲਈ, ਚਾਦਰ ਚ ਲਪੇਟ ਕੇ ਉੱਥੋਂ ਸੀਸ ਲੈ ਕੇ ਚੱਲੇ। ਤਰੌੜੀ ਤੇ ਅੰਬਾਲੇ ਦੇ ਵਿੱਚ ਇੱਕ ਬਰਸਾਤੀ ਨਦੀ ਆਉਂਦੀ ਟਾਂਗਰੀ, ਫਿਰ ਉਹ ਥੱਕ ਬੋ ਗਏ ਨਾ, ਉਸ ਫਿਰ ਟਾਂਗਰੀ ਨਦੀ ਦੇ ਥੱਲੇ ਇੱਕ ਰੁੱਖ ਦੇ ਥੱਲੇ ਬਹਿ ਗਏ। ਅਸਥਾਨ ਹੈ ਜੀ ਉੱਥੇ, ਉੱਥੇ ਆਰਾਮ ਕਰਕੇ ਨਦੀ ਪਾਰ ਕੀਤਾ, ਅੰਬਾਲੇ ਪਹੁੰਚੇ। ਉੱਥੇ ਮਾਝਰੀ ਮਹੱਲਾ ਹੈ। ਉੱਥੇ ਪਿਆਰਿਓ ਉਹਨੇ ਪੁੱਛਿਆ ਜੀ ਇੱਥੇ ਕੋਈ ਹੈ? ਮੁਸਲਮਾਨਾਂ ਦੇ ਘਰ ਸਨ, ਬੜੇ ਖੁੱਲ੍ਹਦੇ ਲੋਕ ਸਨ ਉਹ। ਉਹਨਾਂ ਕਿਹਾ ਜੀ ਹਾਂ, ਇੱਥੇ ਛੀਂਬਿਆਂ ਦੇ ਪਰਿਵਾਰ ਹੈਗੇ ਆ, ਉਹ ਸਿੱਖ ਨੇ। ਭਾਈ ਸਾਹਿਬ ਉਸ ਮਹੱਲੇ ਚਲੇ ਗਏ। ਉੱਥੇ ਜਿਹੜਾ ਸੱਜਣ ਮਿਲਿਆ ਉਹਦਾ ਨਾਮ ਸੀ ਭਾਈ ਰਾਮਦੇਵ, ਉਹ ਵੀ ਸਤਿਗੁਰਾਂ ਦਾ ਸਿੱਖ ਸੀ। ਉਹਨੇ ਕਿਹਾ ਜੀ ਮੈਂ ਮਹਾਰਾਜ ਦਾ ਸਿੱਖ ਹਾਂ ਭਾਈ ਜੈਤਾ ਜੀ ਨੇ। ਉਹ ਕਹਿੰਦਾ ਸਾਡੀ ਵੀ ਧਰਮਸ਼ਾਲਾ ਜੀ, ਅਸੀਂ ਸਾਰੇ ਬੈਠ ਕੇ ਸਤਿਗੁਰੂ ਦੀ ਬਾਣੀ ਪੜ੍ਹਨੇ ਆ, ਆਓ ਰਾਤ ਰਵੋ। ਉਹ ਰਾਤ ਚਲੇ ਗਏ। ਉਹਨੇ ਵੀ ਘਰ ਦੀਵਾ ਬਾਲਿਆ, ਕੋਈ ਮਹਿਲ ਨਹੀਂ। ਤੇ ਉਹਨੇ ਵੀ ਸਵਾਲ ਕੀਤਾ ਜੀ ਆ ਤੁਹਾਡਾ ਸਮਾਨ ਜਿਹੜਾ ਰੱਖ ਦਿਓ। ਭਾਈ ਸਾਹਿਬ ਨੇ ਫਿਰ ਕਿਹਾ ਨਹੀਂ, ਇਹ ਜਿੱਥੇ ਪਹੁੰਚਾਉਣਾ ਹੈ ਇਹ ਥੱਲੇ ਨਹੀਂ ਮੈਂ ਰੱਖਣਾ। ਉਹਨਾਂ ਕਿਹਾ ਜੀ ਐਡੀ ਵੱਡੀ ਕਿਹੜੀ ਗੱਲ ਹੋ ਗਈ, ਖੁਸ਼ੀ ਇਹ ਵੀ ਮੇਰੇ ਘਰ ਸਿੱਖ ਆਇਆ। ਤੇ ਅੱਗੋਂ ਹੱਸ ਕੇ ਭਾਈ ਰਾਮਦੇਵ ਕਹਿੰਦੇ ਤੁਸੀਂ ਜੋ ਹੈ ਤੁਹਾਡੀ ਅਮਾਨਤ ਕੋਈ ਨਹੀਂ ਛੇੜਦਾ, ਸਾਡੇ ਚੰਗੇ ਭਾਗ ਸਿੱਖ ਕਦ ਆਇਆ, ਸਾਡੇ ਘਰ ਗੁਰੂ ਤੇਗ ਬਹਾਦਰ ਆ ਗਿਆ। ਉਹਨੇ ਫਿਰ ਚਾਦਰ ਖੋਲ ਕੇ ਕਿਹਾ ਹਾਂ ਗੁਰੂ ਤੇਗ ਬਹਾਦਰ ਹੀ ਆਇਆ। ਉੱਥੇ ਫਿਰ ਸੀਸ ਦੀ ਸੇਵਾ ਕੀਤੀ। ਯਾਦ ਰੱਖਿਓ ਜਿੰਨੀ ਦੇਰ ਤੱਕ ਪਰਿਵਾਰ ਜੀਂਦਾ ਰਿਹਾ ਉੱਥੇ ਦੀਵਾ ਬੱਤੀ ਕਰਦਾ ਰਿਹਾ। ਉਸ ਤੋਂ ਬਾਅਦ ਭਾਈ ਸਾਹਿਬ ਸਵੇਰੇ ਉੱਠਦੇ ਆ, ਜਿੱਥੇ ਅੱਜ ਕੱਲ੍ਹ ਮੋਹਾਲੀ ਚੰਡੀਗੜ੍ਹ ਬਣ ਚੁੱਕਾ, ਇੱਥੋਂ ਨਿਕਲਦੇ ਆ ਭਾਈ ਸਾਹਿਬ। ਇੱਥੋਂ ਸੀਸ ਲੈ ਕੇ ਸ਼ਾਮ ਪੈ ਜਾਂਦੀ ਏ, ਗੁਰਦੁਆਰਾ ਜਿੱਥੇ ਨਾਭਾ ਸਾਹਿਬ ਹੈ, ਨਾਭਾ ਸਾਹਿਬ ਪੰਜਾਬ ਵਿੱਚ ਤੇ ਨਾਢਾ ਸਾਹਿਬ ਹਰਿਆਣੇ 'ਚ, ਇਹ ਯਾਦ ਰੱਖਿਓ। ਨਾਭਾ ਸਾਹਿਬ ਪਹੁੰਚਦੇ ਆ, ਉੱਥੇ ਵੀ ਰਾਤ ਪੈ ਜਾਂਦੀ ਏ ਤੇ ਪਿੰਡ ਦੇ ਨਹੀਂ ਬਾਹਰ-ਬਾਹਰ ਜਾਂਦੇ ਆ, ਕਿਉਂਕਿ ਦਿੱਲੀ ਰੌਲਾ ਪੈ ਚੁੱਕਿਆ ਵੀ ਸੀਸ ਨਹੀਂ ਲੱਭਾ।
ਉਹ ਫਿਰ ਕੀ ਵੇਖਦੇ ਵੀ ਹਨੇਰੇ 'ਚ ਬੱਤੀ ਜਗਦੀ ਪਈ ਹੈ। ਉਹਨਾਂ ਦੇ ਮਨ 'ਚ ਆਇਆ, ਚਲੋ ਦੀਵਾ ਬਲਦਾ, ਰਾਤ ਨੂੰ ਕੋਈ ਜਾਨਵਰ ਨਹੀਂ ਚਾਨਣ 'ਚ ਨੇੜੇ ਆਏਗਾ, ਇੱਥੇ ਨੇੜੇ ਪੈ ਜਾਣਾ। ਉਹ ਉਸ ਝੌਂਪੜੀ ਦੇ ਨੇੜੇ ਝਾੜ ਦੇ ਵਿੱਚ ਬੈਠ ਗਿਆ ਤੇ ਬਜ਼ੁਰਗ ਨਿਕਲਿਆ, ਅੱਸੀ ਸਾਲ ਤੋਂ ਵੱਧ ਉਹਦੀ ਉਮਰ। ਕਹਿੰਦਾ ਜੀ ਕੌਣ ਹੋ, ਕੌਣ ਹੋ ਤੁਸੀਂ? ਉਹਨੇ ਕਿਹਾ ਜੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹਾਂ। ਕਹਿੰਦਾ ਮੈਂ, ਮੇਰਾ ਨਾਮ ਦਰਗਾਹੀ ਸ਼ਾਹ ਹੈ, ਮੈਂ ਫਕੀਰ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਤੇ ਬਾਹਰ ਕਿਉਂ? ਕਹਿੰਦਾ ਜੀ ਮੈਂ ਅਨੰਦਪੁਰ ਸਾਹਿਬ ਜਾਣਾ ਹੈ। ਕਹਿਣ ਲੱਗੇ ਤੂੰ ਅਨੰਦਪੁਰ ਜਾਣਾ, ਜੇ ਰਾਤ ਰਹਿਣਾ ਮੇਰੀ ਕੁੱਲੀ ਚ ਆ ਜਾ, ਨਾਲੇ ਸੁਨੇਹਾ ਦੇਈਂ ਕੋਈ ਦਰਵੇਸ਼ ਤੇਰੇ ਦੀਦਾਰ ਵਿੱਚ ਬੈਠਾ ਹੋਇਆ ਹੈ। ਮੈਂ ਬੇਨਤੀ ਕਰਾਂ, ਇਹ ਮੈਂ ਬਿਲਕੁਲ ਸੁਣੀ ਸੁਣਾਈ ਨਹੀਂ, ਬਕਾਇਦਾ ਇਹ ਜੇ ਕਿਸੇ ਨੇ ਕਿਤਾਬ ਪੜ੍ਹਨੀ ਹੈ ਨਾ, ਮੈਂ, ਮੈਂ ਸਵੇਰੇ ਵੀ ਕਿਹਾ ਜੀ ਸਾਡੀ ਕੋਈ ਰੁਚੀ ਨਹੀਂ ਰਹਿ ਗਈ, ਪੁਰਾਤਨ ਗ੍ਰੰਥ ਜ਼ਰੂਰ ਪੜ੍ਹਿਆ ਕਰੋ। ਇੱਕ ਕਿਤਾਬ ਪਟਿਆਲਾ ਯੂਨੀਵਰਸਿਟੀ ਨੇ ਛਾਪੀ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਯਾਤਰਾ ਪਰੰਪਰਾਵਾਂ ਤੇ ਯਾਦਗਾਰੀ ਚਿੰਨ੍ਹ, ਮੈਂ ਉਹਦੇ ਵਿੱਚੋਂ ਕੁਝ ਕੋਟ ਕਰ ਰਿਹਾ ਹਾਂ। ਉਸ ਦਰਗਾਹੀ ਸ਼ਾਹ ਨੇ ਕਿਹਾ ਮੈਂ, ਮੈਂ ਮੇਰਾ ਸੁਨੇਹਾ ਦੇ ਦੀ। ਉਹ ਜਦੋਂ ਅੰਦਰ ਗਏ, ਉਹਨੇ ਮਹਾਰਾਜ ਦਾ ਸੀਸ ਖੋਲ ਕੇ ਦਰਸ਼ਨ ਕਰਾਏ। ਉਸ ਫਕੀਰ ਦੀ ਆਹ ਨਿਕਲੀ, ਕਹਿੰਦਾ ਬਸ ਇਸ ਰਾਜ ਦਾ ਅੰਤਲੇ ਦਿਨ ਆ ਗਿਆ। ਸਾਰੀ ਰਾਤ ਉਹ ਮਹਾਰਾਜ ਦੇ ਚੌਰ ਕਰਦਾ ਰਿਹਾ ਜੀ ਕੱਪੜੇ ਨਾਲ ਫਕੀਰ। ਜਦੋਂ ਤੁਰਨ ਲੱਗੇ, ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਉਹਨਾਂ ਦੇ ਸੁਪੁੱਤਰ ਨੂੰ ਕਿਹੋ ਗੋਬਿੰਦ ਰਾਏ ਜੀ ਨੂੰ, ਮੈਂ ਸਰੀਰ ਨਹੀਂ ਛੱਡਣਾ, ਮੈਨੂੰ ਦਰਸ਼ਨ ਦੇ। ਜਦੋਂ ਮਹਾਰਾਜ ਪਾਉਂਟਾ ਸਾਹਿਬ ਗਏ ਨਾ ਜੀ, ਫਿਰ ਉਹਨੂੰ ਦੀਦਾਰ ਦਿੱਤੇ, ਫਿਰ ਫਕੀਰ ਨੇ ਚੋਲਾ ਛੱਡਿਆ ਸੀ ਦਰਗਾਹੀ ਸ਼ਾਹ ਨੇ। ਇੱਥੋਂ ਫਿਰ ਭਾਈ ਸਾਹਿਬ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਇਹ ਸੀ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਵੀ ਦੇਹ ਦਾ ਸੰਸਕਾਰ ਉੱਥੇ ਹੋਇਆ, ਗੁਰੂ ਹਰਰਾਏ ਸਾਹਿਬ ਦਾ ਵੀ ਉੱਥੇ ਹੋਇਆ। ਕਿਤੇ ਪਰਿਵਾਰ ਦੀ ਇਹ ਇੱਛਾ ਤੇ ਨਹੀਂ ਕਿ ਮਹਾਰਾਜ ਦਾ ਸੰਸਕਾਰ ਉੱਥੇ ਹੋਵੇ ਸੀਸ ਦਾ। ਸੁਨੇਹਾ ਘੱਲ ਦਿੱਤਾ, ਭਾਈ ਜੈਤਾ ਸੀਸ ਲੈ ਕੇ ਬੈਠੇ ਨੇ, ਸੰਗਤਾਂ ਬਹੁਤ ਇਕੱਠੀਆਂ ਹੋ ਗਈਆਂ। ਫਿਰ ਸਤਿਗੁਰੂ ਆਪਣੀ ਦਾਦੀ ਤੇ ਆਪਣੀ ਮਾਤਾ ਜੀ ਨੂੰ ਲੈ ਕੇ ਆਏ। ਮੈਂ ਕਈ ਵਾਰੀ ਸੋਚਣਾ, ਅਸੀਂ ਮਨੁੱਖੀ ਮਾਣੇ ਨਾ, ਇਹ ਭਾਰਤ ਤਾਂ ਭਾਰਤ ਛੱਡੋ, ਪੂਰੀ ਮਨੁੱਖਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਦੇਣਾ ਨਹੀਂ ਦੇ ਸਕਦੀ, ਇਹ ਮੁਲਕ ਤਾਂ ਖਾਸ ਕਰਕੇ। ਮੈਂ ਇੱਕ ਵਾਰ ਕੋਟ ਕੀਤਾ ਸੀ, ਸ਼ਾਇਦ ਮੰਜੀ ਸਾਹਿਬ ਵੀ, ਸਾਡੇ ਇੱਕ ਵਿਦਵਾਨ ਨੇ ਲਿਖਿਆ ਚੌਰਾਸੀ ਤੋਂ ਬਾਅਦ ਇੱਕ ਕਿਤਾਬ ਲਿਖੀ ਸੀ, ਅਸਾਂ ਕੀ ਕੀਤਾ ਤੇ ਤੁਸਾਂ ਕੀ ਕੀਤਾ। ਉਹਦੇ ਚ ਉਹਨਾਂ ਲਿਖਿਆ ਸੀ, ਕਿਹਾ ਪਾਤਸ਼ਾਹ ਬੱਚਿਓ ਘਰੀ ਜਾਓ, ਸਿਰ ਦੇ ਕੇ ਸੱਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬੁੱਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਏ, ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਹੁਣ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਉਹਨਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਬੈਠੇ ਆ, ਪਰਿਵਾਰ ਸਾਰਾ ਆਇਆ ਤੇ ਮਹਾਰਾਜ ਅੱਗੇ ਤੁਰੇ ਆਉਂਦੇ ਆ, ਦਾਦੀ ਤੇ ਮਾਂ ਪਿੱਛੇ ਨੇ ਗੁਰੂ ਗੋਬਿੰਦ ਰਾਏ ਜੀ। ਭਾਈ ਜੈਤੇ ਨੇ, ਭਾਈ ਸਾਹਿਬ ਭਾਈ ਜੈਤਾ ਜੀ ਨੇ ਉਹ ਸੀਸ ਪਿਤਾ ਦਾ ਪੁੱਤਰ ਦੀ ਝੋਲੀ ਵਿੱਚ ਰੱਖ ਦਿੱਤਾ।
ਪਰ ਉਹਨੇ ਉਦੋਂ ਸੀਸ ਇਸ ਢੰਗ ਨਾਲ ਖੋਲ੍ਹਿਆ ਕਿ ਚਾਰ ਚੁਫੇਰੇ ਚਾਦਰ ਲਪੇਟੀ ਰੱਖੀ ਤੇ ਦਿਸਦਾ ਹੋਇਆ ਮੁਖ ਪੁੱਤਰ ਦੀ ਝੋਲੀ 'ਚ ਰੱਖ ਦਿੱਤਾ। ਸਾਡਾ ਇਤਿਹਾਸ ਕਹਿੰਦਾ ਹੈ ਕਿ ਮਾਤ ਨਾਨਕੀ ਨੇ ਉਸੇ ਤਰ੍ਹਾਂ ਨਿਹਾਰਿਆ। ਮਾਂ ਦਾ ਅੰਦਰ ਹੈ ਨਾ, ਉਹਨਾਂ ਨੇ ਜਨਮ ਦਿੱਤਾ, ਉਹਨਾਂ ਦੁੱਧ ਪਿਆਇਆ, ਉਹਨਾਂ ਸੰਭਾਲਿਆ। ਕਿੱਡਾ ਵੱਡਾ ਜਿਗਰਾ ਜੀ, ਸਿਰਫ ਪੁੱਤਰ ਦਾ ਸਿਰ ਵੇਖਣਾ। ਬਸ ਮੱਥੇ ਤੇ ਹੱਥ ਲਾ ਕੇ ਇੱਕੋ ਗੱਲ ਕਹੀ, ਜਿਹੋ ਜਿਹਾ ਪੁੱਤ ਮੁਸਕਰਾ ਕੇ ਗਿਆ ਸੀ ਉਹੋ ਜਿਹਾ ਮੁਸਕਰਾਂਦਾ ਵਾਪਸ ਆਇਆ ਹੈ। ਮਾਤਾ ਗੁਜਰੀ ਜੀ ਨੇ ਕਿਹਾ, ਸਤਿਗੁਰੂ ਤੁਹਾਡੀ ਨਿਭ ਗਈ ਹੈ, ਮੇਰੀ ਨਿਭ ਜਾਏ। ਇੱਥੋਂ ਫਿਰ ਸੰਗਤ ਸ਼ਬਦ ਪੜ੍ਹਦੀ, ਕੀਰਤਨ ਕਰਦੀ ਪਿਆਰਿਓ ਅਨੰਦਪੁਰ ਸਾਹਿਬ ਪਹੁੰਚੀ। ਫਿਰ ਸਤਿਗੁਰਾਂ ਨੇ ਅੱਜ ਵੀ ਥੜਾ ਅਨੰਦਪੁਰ ਸਾਹਿਬ ਸੀਸਗੰਜ ਹੋਈ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ। ਉਹ ਮਹਾਰਾਜ ਨੇ ਆਪ ਬਣਵਾਇਆ ਜੀ ਗੁਰੂ ਗੋਬਿੰਦ। ਜਦੋਂ ਜਾਓਗੇ ਅਨੰਦਪੁਰ ਸਾਹਿਬ ਜ਼ਰੂਰ ਜਾਇਓ। ਤੇ ਗੁਰਦੁਆਰੇ ਜਾਣ ਦਾ ਮਤਲਬ ਇਹ ਨਹੀਂ ਕਿ ਕੇਵਲ ਦੇਗ ਕਰਾਈ ਤੇ ਆਪਾਂ ਤੁਰ ਪਈਏ। ਉੱਥੇ ਪੰਜ ਮਿੰਟ ਸੱਤ ਮਿੰਟ ਨੇਤਰ ਬੰਦ ਕਰਕੇ ਸਮੇਂ ਦੇ ਪਰਦੇ ਨੂੰ ਪਾੜ ਕੇ ਇਉਂ ਮਹਿਸੂਸ ਕਰੋ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਬੈਠੇ। ਮਹਾਰਾਜ ਜੀ ਨੇ ਸੰਸਕਾਰ ਕੀਤਾ, ਭਾਈ ਜੈਤੇ ਨੂੰ ਕੁੱਟ ਕੇ ਸੀਨੇ ਨਾਲ ਲਾ ਕੇ ਇਹ ਬਚਨ ਕਹਿ, ਰੰਗਰੇਟੇ ਗੁਰੂ ਕੇ ਬੇਟੇ, ਤੀਜਾ ਸ਼ਬਦ ਕਿਹਾ ਪੰਥ ਸੰਗ ਸਮੇਟੇ। ਰੰਗਰੇਟੇ ਗੁਰੂ ਕੇ ਬੇਟੇ ਪੰਥ ਸੰਗ ਸਮੇਟੇ। ਤੇ ਪੁੱਛਦੇ ਨੇ ਕੁਛ ਮੰਗੋ, ਤੇ ਭਾਈ ਜੈਤਾ ਜੀ ਕਹਿੰਦੇ ਸਤਿਗੁਰੂ ਅੰਮ੍ਰਿਤਸਰ ਕੇ ਇਸ਼ਨਾਨ ਬਖਸ਼ੋ। ਮੈਂ ਯਾਤਰਾ ਮਹਾਰਾਜ ਉੱਥੇ ਤੋਰਿਆ। ਉੱਥੇ ਫਿਰ ਸਤਿਗੁਰਾਂ ਨੇ ਆਪਣੀ ਹੱਥੀਂ ਸੰਸਕਾਰ ਕੀਤਾ। ਮੈਂ ਕੱਲ੍ਹ ਸਵੇਰੇ ਵੀ ਕਿਹਾ ਸੀ, ਕੱਲ੍ਹ ਸੀ ਮਹਾਰਾਜ ਸ਼ਹੀਦੀ ਦਿਨ ਨਾ, ਮੈਂ ਕਿਹਾ ਮੇਰੀ ਬੇਨਤੀ ਹੈ, ਮੈਨੂੰ ਇਹ ਨਾ ਸਮਝਿਓ ਮੈਂ ਸਿੱਖੀ ਤੋਂ ਤਨ ਤੋੜ ਰਿਹਾ। ਤੁਸੀਂ ਜਿੰਨੇ ਸੀਸਗੰਜ ਸਾਹਿਬ ਜਾਂਦੇ ਹੋ, ਆਪਾਂ ਸਾਰੇ, ਮੈਂ ਵੀ, ਪਹਿਲਾਂ ਆਪਾਂ ਉੱਤੇ ਮੱਥਾ ਟੇਕਣੇ ਆ ਨਾ, ਫਿਰ ਥੱਲੇ ਕਿਉਂ ਜਾਂਦੇ ਆ ਆਪਾਂ? ਮੈਂ ਬੇਨਤੀ ਕੀਤੀ ਵੀ ਉੱਥੇ ਮਹਾਰਾਜ ਸਰੂਪ ਰੱਖਿਆ ਨਾ, ਪ੍ਰਕਾਸ਼ ਤਾਂ ਹੈ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਕਿਉਂ ਰੱਖਿਆ ਜਾਂ ਕਿਵੇਂ ਨਹੀਂ, ਮੈਂ ਤਰਕ ਨਹੀਂ ਕਰ ਰਿਹਾ, ਪਰ ਚੇਤੇ ਰੱਖਿਓ ਗੁਰੂ ਦਾ ਜਿੱਥੇ ਖੂਨ ਡੁੱਲਿਆ ਉਹਦੀ ਵਿਆਖਿਆ ਕਬਰਾਂ ਨਾਲ ਨਾ ਕਰੋ, ਸਮਾਧਾਂ ਨਾਲ ਨਾ ਕਰੋ। ਉੱਥੇ ਕੋਈ ਸਿੱਖ ਵੀ ਇਸ ਕਰਕੇ ਮੱਥਾ ਨਹੀਂ ਟੇਕਣ ਜਾਂਦਾ, ਥੱਲੇ ਮਹਾਰਾਜ ਦਾ ਸਰੂਪ ਹੈ, ਉਹ ਇਸ ਕਰਕੇ ਮੱਥਾ ਟੇਕਣ ਜਾਂਦਾ ਇਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਜੀ ਦਾ ਖੂਨ ਡੁੱਲਿਆ। ਉਹ ਸਤਿਗੁਰਾਂ ਨੂੰ ਨਮਸਕਾਰ ਕਰਨ ਜਾਂਦਾ ਉਸ ਜਗ੍ਹਾ ਨੂੰ। ਗੁਰੂ, ਮੈਂ ਤਾਂ ਕਹਿ ਰਿਹਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਨੱਤੀ ਸਾਲ ਅਨੰਦਪੁਰ ਸਾਹਿਬ ਰਹੇ ਨੇ। ਇਤਿਹਾਸ ਕਹਿੰਦਾ ਅਨੰਦਪੁਰ ਦੇ ਕਈ ਪਰਿਵਾਰ ਉਸ ਵੇਲੇ ਦੇ ਨੇ, ਉਹ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਉਨੱਤੀ ਸਾਲ ਚ ਕਦੀ ਨਾਗਾ ਨਹੀਂ ਪੈਣ ਦਿੱਤਾ, ਹਰ ਰੋਜ਼ ਪਿਤਾ ਜੀ ਦੇ ਸੀਸਗੰਜ ਵਾਲੀ ਜਗ੍ਹਾ ਤੇ ਆਪ ਨਮਸਕਾਰ ਕਰਨ ਜਾਂਦੇ ਸਨ। ਜਿਸ ਦਿਨ ਹਜ਼ੂਰ ਨੇ ਅਨੰਦਪੁਰ ਸਾਹਿਬ ਛੱਡਿਆ, ਸਾਡੀ ਤਵਾਰੀਖ, ਉਸ ਦਿਨ ਹਜ਼ੂਰ ਨੇ ਆਪਣੇ ਚਾਰੇ ਲਾਲਾਂ ਨੂੰ ਮਾਂ ਜੀ ਉਹਨਾਂ ਦੇ ਆਪਣੇ ਮਹਿਲ ਲੈ ਕੇ ਮੱਥਾ ਟੇਕਿਆ, ਆਪਣੇ ਬੱਚਿਆਂ ਨੂੰ ਕਿਹਾ ਮੇਰੇ ਬੱਚਿਓ ਇੱਥੇ ਨਮਸਕਾਰ ਕਰੋ। ਇਤਿਹਾਸ ਤਾਂ ਕੁਝ ਹੋਰ ਬੋਲਦਾ ਨਹੀਂ, ਤੇ ਮੇਰਾ ਅੱਜ ਮਨ ਚ ਆਉਂਦਾ ਜਦੋਂ ਬੱਚਿਆਂ ਨੇ ਦਾਦੇ ਦੀ ਸ਼ਹਾਦਤ ਵਾਲੇ ਸੰਸਕਾਰ ਵਾਲੀ ਜਗ੍ਹਾ ਤੇ ਮੱਥਾ ਟੇਕਿਆ ਤੇ ਗੁਰੂ ਜੀ ਨੇ ਅਸੀਸ ਦੇ ਕੇ ਕਿਹਾ ਹੋਣਾ, ਬਾਪੂ ਜੀ ਹੁਣ ਤੇਰੇ ਪੋਤੇ ਜਾਣ ਲੱਗਿਆ, ਇਹੋ ਜਿਹਾ ਸਿਦਕ ਬਖਸ਼ੀ ਜੋ ਤੁਹਾਡੇ ਅੰਦਰ ਸਿਦਕ ਸੀ।